ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦਾ ਅੱਜ ਰਿਜ਼ਲਟ ਸੀ, ਵੱਖ-ਵੱਖ ਪਾਰਟੀਆਂ ਜਿੱਤੀਆਂ ਨੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਮੌਜੂਦਾ ਸਰਕਾਰ ਵੱਲੋਂ ਜੋ ਉਮੀਦਵਾਰ ਖੜ੍ਹੇ ਕੀਤੇ ਸੀ, ਉਹਨਾਂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। ਸਾਡੇ ਨਾਲ ਤਰਨਵੀਰ ਲੰਬੜਦਾਰ ਨੇ, ਜੋ ਕਿ ਆਪਣੇ ਜ਼ੋਨ ਤੋਂ ਜਿੱਤੇ ਨੇ, ਆਮ ਆਦਮੀ ਪਾਰਟੀ ਨੇ ਉਮੀਦਵਾਰ ਖੜ੍ਹਾ ਕੀਤਾ ਸੀ। ਬਾਈ ਜੀ, ਕਿੰਨੀ ਕੁ ਵੋਟਾਂ ਨਾਲ ਜਿੱਤੇ ਹੋ ਤੇ ਸਭ ਤੋਂ ਪਹਿਲਾਂ ਨਾਲ ਨਾਲ ਤੁਹਾਨੂੰ ਮੁਬਾਰਕ ਹੈ ਜੀ।
ਮੈਂ ਆਪਣੇ ਭਰਾਵਾਂ ਦਾ, ਸਾਰਿਆਂ ਦਾ, ਜਿਹੜੇ ਇੱਥੇ ਪਹੁੰਚੇ ਆ, ਜਿਨ੍ਹਾਂ ਨੇ ਘਰ ਤੋਂ ਸਪੋਰਟ ਕਰਿਆ, ਵੋਟਾਂ ਪਾਈਆਂ, ਸਭ ਦਾ ਦਿਲੋਂ ਧੰਨਵਾਦ ਕਰਦਾ। ਬਹੁਤ ਸਪੋਰਟ ਮਿਲੀ। ਆਪਾਂ ਬਾਈ ਜੀ 200-250 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਅੱਛਾ ਜੀ।
ਸਾਰੇ ਪਿੰਡਾਂ ਦਾ, ਭੜੌਂਜੀਆਂ ਦਾ, ਫਿਰੋਜ਼ਪੁਰ ਦਾ, ਪੜੌਲ ਦਾ, ਹੁਸ਼ਿਆਰਪੁਰ ਦਾ, ਤਕੀਪੁਰ ਦਾ, ਸਭ ਦਾ ਤਹਿ ਦਿਲ ਤੋਂ ਅਸੀਂ ਸਤਿਕਾਰ ਕਰਦੇ ਹਾਂ।
ਕਿਵੇਂ ਵਿਸ਼ਵਾਸ ਜਿੱਤਿਆ ਲੋਕਾਂ ਦਾ? ਕਿਉਂਕਿ ਤੁਸੀਂ ਘਰ ਘਰ ਮੈਂ ਦੇਖਿਆ ਕਿ ਰੋਡ ਸ਼ੋਅ ਵੀ ਕੱਢਿਆ, ਡੋਰ ਟੂ ਡੋਰ ਵੀ ਕੀਤਾ ਹੈ। ਕਿਵੇਂ ਲੋਕਾਂ ਨੂੰ ਕਿਤੇ ਨਾ ਕਿਤੇ ਭਰਮਾਇਆ ਕਿ ਹਾਂ, ਸਾਡੀ ਪਾਰਟੀ ਨੂੰ ਜਿਤਾਓ, ਮੈਨੂੰ ਜਿਤਾਓ?
ਬਸ ਜੀ, ਪਿਆਰ ਮਿਲਿਆ ਲੋਕਾਂ ਦਾ, ਸੱਚੇ ਮਨ ਨਾਲ ਲੱਗੇ, ਸੱਚੇ ਮਨ ਨਾਲ ਗੱਲਾਂ ਕਰੀਆਂ ਲੋਕਾਂ ਨਾਲ, ਘਰ ਘਰ ਜਾ ਕੇ ਡੋਰ ਟੂ ਡੋਰ ਕਰਿਆ ਤੇ ਉਹ ਪਿਆਰ ਦਿੱਤਾ ਲੋਕਾਂ ਨੇ।
ਸਰਕਾਰਾਂ ਦਾ ਫਰਕ ਪੈਂਦਾ ਇਸ ਚੀਜ਼ ਦਾ, ਸਰਕਾਰ ਹੋਣ ਦਾ?
ਸਰਕਾਰ ਦਾ ਹੋਣ ਦਾ ਵੀ ਫਰਕ ਪੈਂਦਾ ਜੀ, ਕੰਮ ਤਾਂ ਹੁੰਨੇ ਹੀ ਆ ਸਰਕਾਰ, ਅਗਲਾ ਦੇਖਦਾ ਵੀ ਹਾਲੇ ਸਰਕਾਰ ਕੋਲ ਕੰਮ ਕਰਾਉਣੇ ਆ ਅਸੀਂ, ਉਹਦਾ ਵੀ ਫਰਕ ਪੈਂਦਾ ਹੈ, ਪਰ ਫੇਸ ਨੂੰ ਵੀ ਬੜੀ ਵੋਟ ਪੈਂਦੀ ਹੈ।
ਮੁਕਾਬਲਾ ਫਸਵਾਂ ਸੀ ਤੁਹਾਡਾ ਵੀ?
ਮੁਕਾਬਲਾ ਫਸਵਾਂ ਸੀ।
ਕਿਹਦੇ ਨਾਲ?
ਅਕਾਲੀ ਦਲ ਨਾਲ ਸੀਗਾ ਜੀ ਮੁਕਾਬਲਾ, ਹਾਂਜੀ।
ਅਕਾਲੀ ਦਲ ਦੇ ਵੀ ਕਾਫੀ ਉਮੀਦਵਾਰ ਜਿੱਤ ਗਏ, ਕਿਤੇ ਚੇਅਰਮੈਨ ਬਣਾਉਣ ਦਾ ਦਾਅਵਾ ਕਰ ਰਹੇ ਨੇ ਉਹ ਵੀ।
ਚਲੋ ਹੁਣ ਉਹ ਦੇਖਦੇ ਆ ਜੀ, ਹਾਲੇ ਤਾਂ।
ਬਾਈ ਜੀ, ਕਿਵੇਂ ਦੇਖਦੇ ਹੋ ਬਾਈ ਦੀ, ਲੰਬੜ ਦੀ ਬਹੁਤ ਜ਼ਿਆਦਾ ਕੰਪੇਨ ਵੀ ਕੀਤੀ ਤੁਸੀਂ, ਲਗਾਤਾਰ ਘੁੰਮ ਵੀ ਰਹੇ ਸੀ, ਤਾਂ ਜਿੱਤ ਤੋਂ ਬਾਅਦ ਫਿਰ ਮਾਹੌਲ ਕੁਝ ਹੋਰ ਹੀ ਹੁੰਦਾ ਹੈ।
ਹਾਂਜੀ ਹਾਂ, ਬਹੁਤ ਵਧੀਆ ਲੱਗਿਆ, ਆਪਣਾ ਬਾਈ ਜਿੱਤਿਆ ਜੀ। ਹਾਂਜੀ।
ਬਿਲਕੁਲ। ਪੱਡਾ ਜੀ, ਤੁਹਾਡਾ ਵੀ ਜ਼ਿਲ੍ਹਾ ਪ੍ਰੀਸ਼ਦ ਵਾਸਤੇ ਅੱਗੇ ਨਾਮ ਆ ਚੁੱਕਾ ਹੈ ਕਿ ਕਿਤੇ ਨਾ ਕਿਤੇ ਤੁਸੀਂ ਇਹ ਚੋਣ ਲੜਨੀ ਹੈ, ਤਾਂ ਇਹ ਜਿਹੜਾ ਜ਼ੋਨ ਜਿੱਤਣ ਤੋਂ ਬਾਅਦ ਕਿੰਨਾ ਕੁ ਸੌਖਾ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਚੋਣ ਲੜਨੀ?
ਮੇਰੇ ਕੋਲ ਪੰਜ ਜ਼ੋਨ ਸੀਗੇ ਜੀ, ਅਸੀਂ ਚਾਰ ਜ਼ੋਨ ਜਿੱਤੇ ਆ ਪੰਜਾਂ ਚੋਂ। ਅੱਛਾ ਜੀ। ਹਾਂਜੀ, ਜ਼ਿਲ੍ਹਾ ਪ੍ਰੀਸ਼ਦ ਦੇ ਚਾਰ, ਮੇਰੀ ਜ਼ੋਨ 'ਚ ਜ਼ਿਲ੍ਹਾ ਪ੍ਰੀਸ਼ਦ 'ਚ ਪੰਜ ਜ਼ੋਨ ਪੈਂਦੇ ਸੀਗੇ, ਅਸੀਂ ਚਾਰ ਜ਼ੋਨ 'ਚ ਬੜੇ ਵਧੀਆ ਤਰੀਕੇ ਨਾਲ, ਸ਼ਾਨਦਾਰ ਤਰੀਕੇ ਨਾਲ ਜਿੱਤੇ ਆ ਜੀ।
ਬਹੁਤ ਵੱਡਾ, ਮਤਲਬ ਕਿ ਇੱਕ ਤਰ੍ਹਾਂ ਦਾ ਅਲੱਗ ਤੋਂ ਰੁਝਾਨ ਆਇਆ ਤੁਹਾਡੀ ਜਿਹੜੀ ਜ਼ੋਨ ਦੀ ਗੱਲ ਕਰੀਏ ਜ਼ਿਲ੍ਹਾ ਪ੍ਰੀਸ਼ਦ ਵਿੱਚ ਪੰਜ ਜ਼ੋਨਾਂ ਦਾ, ਨਹੀਂ ਤਾਂ ਹੋਰ ਕਿਤੇ ਬਹੁਤ ਵੱਡੀ ਹਾਰ ਵੀ ਹੋਈ ਹੈ, ਇਹੋ ਜਿਹੀ ਗੱਲ ਨਹੀਂ, ਪਰ ਕਿਤੇ ਤੇ ਤੁਸੀਂ ਲੋਕਾਂ ਦਾ ਵਿਸ਼ਵਾਸ ਜਿੱਤਿਆ ਹੈ ਬੈਠ ਕੇ।
ਇਹ ਕੁਛ ਕੁ ਕੈਂਡੀਡੇਟਾਂ ਦਾ ਫਰਕ ਪੈ ਜਾਂਦਾ, ਕੁਛ ਕੁ ਵਿਚਰਨ ਦਾ ਫਰਕ ਪੈ ਜਾਂਦਾ। ਜਿਵੇਂ ਅਸੀਂ ਹੁਣ ਡੇਲੀ ਦੇ ਤੌਰ ਤੇ ਰੋਜ਼ ਕਿਸੇ ਨਾ ਕਿਸੇ, ਜਿਵੇਂ ਤਹਿਸੀਲ 'ਚ ਮਿਲਣਾ ਜਾਂ BDO ਦਫ਼ਤਰ ਮਿਲਣਾ, ਉਹਨਾਂ ਦੇ ਕੰਮ ਕਰਾਣੇ। ਪਰ ਇੱਕ ਅਸੀਂ ਉਹ ਕਹਿਣਾ ਚਾਹੁੰਦੇ ਵੀ ਜੋ ਸਾਡਾ ਜ਼ੋਨ ਸੀਗਾ ਪੂਰੇ, ਆਪਣੇ ਤਿੜੇ ਜ਼ੋਨ ਦੇ ਪਿੰਡ ਪੈਂਦੇ ਨੇ ਜਿੰਨੇ ਸਾਰੇ, ਉਹਨਾਂ ਚੋਂ ਤਕਰੀਬਨ ਤਕਰੀਬਨ ਅਸੀਂ 35 ਪਿੰਡਾਂ ਚੋਂ ਜਿੱਤੇ ਆ, 40 ਚੋਂ।
ਅੱਛਾ, ਪਿੰਡਾਂ ਦੀ ਭਾਈਚਾਰਕ ਸਾਂਝ ਵੀ ਬਹੁਤ ਲੋੜ ਹੈ, ਕਿਉਂਕਿ ਇਹ ਵੋਟਾਂ ਜਿਹੜੀਆਂ ਨੇ ਆਪਸ 'ਚ ਜਿਹੜੇ ਪਿਆਰ ਹੁੰਦਾ ਹੈ, ਦੋਸਤ ਮਿੱਤਰਾਂ ਦਾ ਪਿਆਰ ਹੁੰਦਾ, ਰਿਸ਼ਤੇਦਾਰਾਂ ਦਾ ਹੁੰਦਾ ਹੈ, ਤਾਂ ਉਹਦੇ ਨਾਲ ਬੜਾ ਸੌਖਾ ਹੋ ਜਾਂਦਾ ਜਿੱਤਣਾ ਚੋਣ ਜਿਹੜੀ।
ਜਿਵੇਂ ਹੁਣ ਇਹਨਾਂ ਦੇ ਪਿੰਡ ਦੇਖ ਸਕਦੇ ਹੋ ਤੁਸੀਂ, 751 ਚੋਂ 555 ਵੋਟਾਂ ਪਈਆਂ ਇਹਨਾਂ ਨੂੰ, ਭੜੌਂਜੀਆਂ 'ਚ।
ਮਤਲਬ ਕਿ ਇਹ ਪਿੰਡ 'ਚ ਬਣੀ ਹੋਈ ਹੈ ਤਾਂ ਹੀ ਬੰਦਾ।
ਅਸੀਂ ਆਪਣੇ ਪਿੰਡ ਕੈਂਡੀਡੇਟ ਵੀ ਹਰਾਇਆ ਹੈ ਕਾਂਗਰਸ ਦਾ।
ਅੱਛਾ ਜੀ।
ਤਿੰਨ ਵੋਟਾਂ ਨਾਲ ਹਰਾਇਆ, ਪਰ ਹਰਾਇਆ ਸਾਡੇ ਪਿੰਡ ਦਾ ਸੀ ਕਾਂਗਰਸ ਦਾ ਕੈਂਡੀਡੇਟ। ਉਹ ਹਰਾਇਆ ਤਾਂ ਇਹ ਕਹਿੰਦਾ ਸੀ ਪਿੰਡ 'ਚ ਕੰਮ ਨਹੀਂ ਹੋ ਰਿਹਾ, ਜਾ ਕੇ ਦੇਖੇ ਆਪਣਾ ਗਰਾਊਂਡ ਦਾ ਕੰਮ ਚੱਲ ਰਿਹਾ, ਪਿੰਡ ਫਿਰਨੀ ਪੱਕੀ ਹੋ ਗਈ, ਟੋਭੇ ਦਾ ਕੰਮ ਚੱਲ ਰਿਹਾ, ਹੋਰ ਵੀ ਕਈ ਕੰਮ ਹੋ ਰਹੇ ਨੇ। ਉਹਦੇ ਜਿਹੜੇ ਉਹਦੇ 66 ਨੰਬਰ ਬੂਥ 'ਚੋਂ ਵੀ ਹਰਾਇਆ ਉਹ, ਜਿੱਥੇ ਉਹਦੇ ਬੂਥ ਪੈਂਦੇ ਸੀ।
ਅੱਛਾ, ਆਪਣੇ ਬੂਥ 'ਚ
ਉਹ ਬੂਥ 'ਚੋਂ ਵੀ ਹਰਾਇਆ ਹੈ।
ਬਿਲਕੁਲ, ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਲਗਾਤਾਰ ਜਿੱਤ ਦੇ ਝੰਡੇ ਗੱਡ ਰਹੀ ਹੈ। ਇਹਨਾਂ ਨੂੰ ਦੱਸਿਆ ਕਿ ਜਿਹੜਾ ਜ਼ਿਲ੍ਹੇ ਦੇ ਜ਼ੋਨ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਪੰਜ ਜ਼ੋਨ ਸੀ, ਚਾਰ ਜ਼ੋਨ ਇਹਨਾਂ ਜਿੱਤੇ ਨੇ, ਤਾਂ ਅੱਗੇ ਇਹਨਾਂ ਦਾ ਰਾਸਤਾ ਹੀ ਪੱਧਰਾ ਹੋ ਗਿਆ। ਤੇ ਇਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕਿ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਨੂੰ ਵੀ ਲੋਕਾਂ ਨੇ ਦੇਖ ਕੇ ਵੋਟਾਂ ਪਾਈਆਂ ਨੇ। ਦੂਜੇ ਪਾਸੇ ਭਾਈਚਾਰਕ ਸਾਂਝ ਵੀ ਬਹੁਤ ਵੱਡੀ ਦੇਣ ਹੁੰਦੀ ਹੈ ਕਿਤੇ ਨਾ ਕਿਤੇ, ਜਿਹੜਾ ਬੰਦਾ ਆਪਸੇ ਵਿਚਰਦਾ ਹੈ, ਪਿੰਡਾਂ ਦੇ ਵਿੱਚ ਵਿਚਰਦਾ ਹੈ। ਜਿਸ ਤਰੀਕੇ ਨਾਲ ਤਰਨਵੀਰ ਲੰਬੜ ਦੀ ਗੱਲ ਕਰੀਏ ਤਾਂ ਪਿੰਡ ਤੋਂ ਬਹੁਤ ਵੱਡਾ ਫਤਵਾ ਲੋਕਾਂ ਨੇ ਦਿੱਤਾ ਹੈ ਤੇ ਜਿਹੜਾ ਕਾਂਗਰਸ ਪਾਰਟੀ ਦਾ ਉਮੀਦਵਾਰ ਸੀ, ਦੱਸਿਆ ਕਿ ਆਪਣੇ ਵਾਰਡ ਤੋਂ ਹੀ ਹਾਰ ਗਿਆ, ਦੂਜੇ ਪਾਸੇ ਆਪਣੇ ਪਿੰਡ ਤੋਂ ਹੀ ਹਾਰ ਗਿਆ। ਇਹ ਵੀ ਬਹੁਤ ਸੋਚਣ ਦੀ ਗੱਲ ਹੈ। ਕਾਂਗਰਸ ਪਾਰਟੀ ਨੂੰ ਵੀ ਸੋਚਣ ਦੀ ਲੋੜ ਹੈ ਕਿ ਆਖਿਰ ਲੋਕਾਂ ਨੇ ਕਿਉਂ ਨਹੀਂ ਚਾਹਿਆ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਲੋਕਾਂ ਨੇ ਨਕਾਰ ਦਿੱਤਾ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ।